Punjab81 News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਿਤੇਸ਼ ਜੋਲੀ। ਜੀ ਹਾਂ, ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਟਿਆਲਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਪਟਿਆਲਾ ਪੁਲਿਸ ਨੂੰ 1.5 ਕੁਇੰਟਲ ਦੇ ਕਰੀਬ ਹੈ ਜੋ ਭੁੱਕੀ ਬਰਾਮਦ ਹੋਈ ਹੈ। ਜੀ ਹਾਂ, ਦੱਸ ਦਈਏ ਥਾਣਾ ਸਦਰ ਦੀ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਅਤੇ ਨਾਕੇ ਦੇ ਦੌਰਾਨ ਜਦੋਂ ਪਟਿਆਲਾ ਵੱਲ ਤੋਂ ਇੱਕ ਟਰੱਕ ਆ ਰਿਹਾ ਸੀ, ਜਦੋਂ ਉਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਿੱਤੀ ਗਈ ਤਾਂ ਪੁਲਿਸ ਵੱਲੋਂ 1.5 ਕੁਇੰਟਲ ਦੇ ਕਰੀਬ ਹੈ ਜੋ ਭੁੱਕੀ ਬਰਾਮਦ ਕੀਤੀ ਗਈ। ਅਤੇ ਉੱਥੇ ਹੀ ਦੱਸ ਦਈਏ ਜੋ ਟਰੱਕ ਦੇ ਵਿੱਚ ਸਵਾਰ ਡਰਾਈਵਰ ਤੇ ਕੰਡਕਟਰ ਸੀ, ਉਹਨਾਂ ਦਾ ਅਪਰਾਧਿਕ ਮਾਮਲਾ ਹੈ ਤੇ ਉਹਨਾਂ ਦੇ ਉੱਪਰ ਨਸ਼ਿਆਂ ਦੇ ਪਹਿਲਾਂ ਵੀ ਪਰਚੇ ਨੇ ਜੋ ਦਰਜ ਨੇ। ਹੁਣ ਉਹਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਉਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਹ ਜੋ ਨਸ਼ਿਆਂ ਦੀ ਖੇਪ ਹੈ, ਜੋ ਭੁੱਕੀ ਹੈ, ਇਹ ਕਿੱਥੋਂ ਆ ਰਹੀ ਸੀ ਅਤੇ ਕਿੱਥੇ ਲੈ ਕੇ ਜਾ ਰਹੀ ਸੀ। ਇਸ ਸੰਬੰਧੀ ਕਾਨਫਰੰਸ ਕਰਕੇ ਐਸਪੀ ਪਟਿਆਲਾ ਸਵਰਨਜੀਤ ਕੌਰ ਨੇ ਦੱਸਿਆ, ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਦਾਰ ਗੁਰਪ੍ਰਤਾਪ ਸਿੰਘ ਉਪ ਕਪਤਾਨ ਪੁਲਿਸ ਸਰਕਲ ਦਿਹਾਤੀ ਜੀ ਦੀ ਯੋਗ ਨਿਗਰਾਨੀ ਹੇਠ ਥਾਣਾ ਸਦਰ ਪਟਿਆਲਾ ਪੁਲਿਸ ਵੱਲੋਂ ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਥਾਣਾ ਸਦਰ ਪਟਿਆਲਾ ਦੀ ਪੁਲਿਸ ਵੱਲੋਂ 1 ਕੁਇੰਟਲ 50 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਦੇ ਵਿੱਚ ਐਸਐਚਓ ਅਮਰਤਵੀਰ ਸਿੰਘ, ਮੁੱਖ ਅਫਸਰ ਥਾਣਾ ਸਦਰ ਪਟਿਆਲਾ ਦੀ ਹਦਾਇਤ ਅਨੁਸਾਰ ਐਸਆਈ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਇਲਾਕਾ ਵਿੱਚ ਗਸ਼ਤ ਕਰ ਰਹੇ ਸੀ, ਜਦੋਂ ਜਸਦੇਵ ਸਿੰਘ ਸੰਧੂ ਕਾਲਜ ਪਟਿਆਲਾ ਰਾਏਪੁਰਾ ਰੋਡ ਪਾਸ ਆਉਂਦੇ ਜਾਂਦੇ ਟਰੱਕਾਂ ਦੀ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਉਹਨਾਂ ਨੇ ਇੱਕ ਟਰੱਕ ਨੰਬਰ PB 11 CY 6910 Patiala side ਤੋਂ ਆਉਂਦਾ ਦਿਖਾਈ ਦਿੱਤਾ। ਜਦੋਂ ਉਹਨਾਂ ਨੇ ਉਹਨਾਂ ਨੂੰ ਰੋਕਿਆ, ਚੈੱਕ ਕੀਤਾ, ਤਾਂ ਚੈਕਿੰਗ ਦੌਰਾਨ ਉਹਨਾਂ ਨੂੰ ਲਗਭਗ 1.5 ਕੁਇੰਟਲ ਜਿਹੜੀ ਹੈਗੀ ਹੈ ਭੁੱਕੀ ਚੂਰਾ ਪੋਸਤ ਜਿਹੜੀ ਹੈ ਬਰਾਮਦ ਕੀਤੀ। ਉਹਦੇ ਵਿੱਚ ਇੱਕ ਜਿਹੜਾ ਡਰਾਈਵਰ ਸੀ ਡਲਕ ਮੁਨੀ, ਇਹ ਯੂਪੀ ਦਾ ਰਹਿਣ ਵਾਲਾ ਸੀ। ਇਹਦੇ ਤੇ ਪਹਿਲਾਂ ਵੀ ਜਿਹੜਾ ਹੈਗਾ, ਪਹਿਲਾਂ ਵੀ ਜਿਹੜਾ 1 ਕੁਇੰਟਲ 80 ਕਿਲੋ ਭੁੱਕੀ ਚੂਰਾ ਪੋਸਤ ਦਾ ਜਿਹੜਾ ਹੈਗਾ ਪਰਚਾ ਪਾਤੜਾਂ ਵਿਖੇ ਦਰਜ ਹੈ। ਇਹਨੂੰ ਤੇ ਇਹਦੇ ਨਾਲ ਜਿਹੜਾ ਕੰਡਕਟਰ ਸੀਟ ਤੇ ਬੈਠਾ ਸੀਗਾ ਅੰਕਿਤ ਪੁੱਤਰ ਰਾਮ ਰਾਜ, ਵਾਸੀ ਮਕਾਨ ਨੰਬਰ 29D, Babu Singh colony, ਥਾਣਾ ਬਖਸ਼ੀਵਾਲਾ, ਇਹਦੇ ਤੇ ਵੀ ਜਿਹੜਾ ਹੈਗਾ ਪਹਿਲਾਂ ਤ੍ਰਿਪੜੀ ਵਿਖੇ ਪਰਚਾ ਦਰਜ ਹੈ ਡਕੈਤੀ ਦਾ। ਇਹਨਾਂ ਨੂੰ ਅਰੈਸਟ ਕੀਤਾ, ਫੜ ਕੇ ਲਿਆ ਕੇ ਪੁੱਛਗਿੱਛ ਕੀਤੀ। ਪੁੱਛਗਿੱਛ 'ਚ ਇਹਨਾਂ ਦਾ ਜਿਹੜਾ ਤੁਹਾਨੂੰ ਦੱਸਿਆ ਕਿ ਇਹ ਪਹਿਲਾਂ ਵੀ ਪਰਚੇ ਦਰਜ ਨੇ।
ਤੇ ਹੁਣ ਇਹਨਾਂ ਦੇ ਜਿਹੜੇ ਕਿ ਜੁਡੀਸ਼ੀਅਲ ਰਿਮਾਂਡ 2 ਦਿਨ ਦੀ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ 2 ਦਿਨ ਦੀ ਪੁਲਿਸ ਰਿਮਾਂਡ ਜੇ ਹੋਰ ਲਈ ਗਈ ਹੈ।
ਮੈਮ, ਹਜੇ ਤੱਕ ਇਹ ਪਤਾ ਲੱਗਿਆ ਕਿ ਇਹ ਕਿੱਥੇ ਲੈ ਕੇ ਜਾ ਰਹੇ ਸੀ ਭੁੱਕੀ ਇੰਨੀ ਵੱਡੇ ਪੱਧਰ ਤੇ ਉੱਪਰ?
ਨਹੀਂ, ਹਜੇ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ, ਤਾਂਹੀਓ ਅਸੀਂ 2 ਦਿਨ ਦੀ ਜਿਹੜੀ ਪੁਲਿਸ ਰਿਮਾਂਡ ਹੋਰ ਲਈ ਹੈ ਤੇ ਦੇਖਦੇ ਹਾਂ ਕਿ ਹਜੇ ਹੋਰ ਦੱਸਦੇ ਨੇ।
ਮੈਡਮ, ਜਿਸ ਤਰ੍ਹਾਂ ਕਿ ਤੁਸੀਂ ਚੈਕਿੰਗ ਦਾ ਦੱਸਿਆ ਵੇਰਵਾ, ਤੇ ਇਸ ਤਰ੍ਹਾਂ ਚੈਕਿੰਗ ਲਗਾਤਾਰ ਜਾਰੀ ਹੈ ਜਾਂ ਕਦੇ ਖਾਸ ਦਿਨਾਂ ਦੇ ਉੱਤੇ ਕੀਤੀ ਜਾਂਦੀ?
ਨਹੀਂ ਜੀ ਨਹੀਂ, ਸਾਡੀ ਜਿਹੜੀ ਸੇਫ ਪੰਜਾਬ ਮੁਹਿੰਮ ਤਹਿਤ, ਯੁੱਧ ਨਸ਼ਾ ਵਿਰੁੱਧ ਤਹਿਤ, ਇਹ ਡੇਲੀ ਦੀ ਡੇਲੀ ਸਾਡੇ ਜਿਹੜੀ ਕਾਰਵਾਈ ਪੂਰੇ ਜ਼ੋਰਾਂ ਤੇ ਜਿਹੜੀ ਹਰ ਥਾਣਾ ਪੱਧਰ ਤੇ ਬਾ ਹੁਕਮ ਐਸਐਸਪੀ ਸਾਹਿਬ ਚੱਲਦੀ ਪਈ ਹੈ ਤੇ ਹਜੇ ਵੀ ਅਸੀਂ ਲੱਗੇ ਹੋਏ ਹਾਂ ਕਿ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ ਜਾਵੇ। ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਅਗਰ ਤੁਹਾਡੇ ਧਿਆਨ ਵਿੱਚ ਕੋਈ ਸਪਲਾਈ ਕਰਦਾ ਹੈ ਜਾਂ ਕੋਈ ਪੈਡਲਰ ਹੈਗਾ ਹੈ, ਉਹ ਸਾਡੇ ਧਿਆਨ 'ਚ ਲਿਆਂਦਾ ਜਾਵੇ, ਕਿਉਂਕਿ ਪਬਲਿਕ ਦੀ ਜਿਹੜੀ ਹੈਗੀ ਹੈ ਸਾਥ ਤੋਂ ਬਿਨਾਂ ਜਿਹੜੀ ਪੁਲਿਸ ਥੋੜ੍ਹਾ ਜਿਹਾ ਲੇਟ ਕੰਮ ਹੁੰਦਾ ਹੈ। ਜੇ ਪੁਲਿਸ ਨਾਲ ਲੱਗ ਜੇ ਤਾਂ ਫਿਰ ਹੋਰ ਵੀ ਜਲਦੀ ਫਾਸਟ ਆਪਾਂ ਇਹ ਜਿਹੜੀ ਮੁਹਿੰਮ ਦੇ ਤਹਿਤ ਆਪਾਂ ਜ਼ੋਰਾਂ 'ਤੇ ਜਿਹੜੇ ਕੰਮ ਕਰ ਸਕਦੇ ਹਾਂ।
ਮੈਮ, ਕਾਫੀ ਮਿਕਦਾਰ ਦੇ ਵਿੱਚ ਇਹ ਭੁੱਕੀ ਜਿਹੜੀ ਰਿਕਵਰ ਹੋਈ ਹੈ, ਕੋਈ ਤਰੀਕਾ ਵੱਖਰਾ ਸੀ ਇਹਨਾਂ ਦਾ ਟਰੱਕ ਦੇ ਵਿੱਚ ਲਿਜਾਉਣ ਦਾ ਜਾਂ ਸਿੰਪਲ ਤਰੀਕੇ ਨਾਲ ਰੱਖ ਕੇ ਲੈ?
ਨਹੀਂ, ਸਿੰਪਲ ਤਰੀਕੇ ਨਾਲ ਲੈ ਕੇ ਜਾ ਰਹੇ ਸੀ। 6 ਜਿਹੜੇ ਹੈਗੇ ਗੱਟੇ ਸੀਗੇ 25 25, 6 ਵਜਨਦਾਰ ਥੈਲੇ ਪਲਾਸਟਿਕ ਦੇ 25 25 ਕਿਲੋਗ੍ਰਾਮ ਦੇ ਸੀਗੇ, ਜਿਹੜੇ ਇਹ ਆਮ ਹੀ ਲੈ ਕੇ ਜਾ ਰਹੇ ਸੀਗੇ। ਜਿਵੇਂ ਕਿ ਇਹ ਇਹਨਾਂ ਨੂੰ ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ, ਕਿ ਨਿਧੜਕ ਹੋ ਕੇ ਜਾ ਰਹੇ ਸੀਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਹੁਣ ਜਿਹੜੀ ਹੈਗੀ ਜਿਹੜੀ ਮੁਹਿੰਮ ਜਾਰੀ ਹੈ ਤੇ ਕਿੰਨੀ ਸਖਤਾਈ ਕੀਤੀ ਗਈ ਹੈਗੀ ਹੈ ਸਰਕਾਰ ਵੱਲੋਂ ਵੀ ਤੇ ਜ਼ਿਲ੍ਹਾ ਐਸਐਸਪੀ ਵਰੁਣ ਸ਼ਰਮਾ ਵੱਲੋਂ ਵੀ, ਤੇ ਜਿਹਦੇ ਕਰਕੇ ਇਹਨਾਂ ਨੂੰ ਇਹ ਅੜਿੱਕੇ ਕੀਤਾ ਗਿਆ। ਤੇ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਵੀ ਜੇ ਕੋਈ ਲਿਜਾਣ ਦੀ ਕੋਸ਼ਿਸ਼ ਕਰੂਗਾ ਤੇ ਸਾਡੀ ਨਾਕਾਬੰਦੀ ਪੂਰੀ ਚੱਲਦੀ ਪਈ ਹੈ, ਗਸ਼ਤ ਪੂਰੀ ਚੱਲਦੀ ਪਈ ਹੈ ਤੇ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ।
ਕੁਝ ਹੋਰ ਬਰਾਮਦ ਹੋਇਆ ਮੈਮ? ਟਰੱਕ ਦੇ ਵਿੱਚ ਸਿਰਫ ਭੁੱਕੀ ਸੀ ਜਾਂ ਕੋਈ ਹੋਰ ਸਮਾਨ ਵੀ ਸਪਲਾਈ ਵਗੈਰਾ ਕਰਦੇ?
ਨਹੀਂ, ਹੋਰ ਕੁਝ ਨਹੀਂ ਬਰਾਮਦ ਹੋਇਆ, ਇਹੀ ਭੁੱਕੀ ਚੂਰਾ ਪੋਸਤੀ ਬਰਾਮਦ ਕੀਤੀ ਗਈ।
ਇਹ ਹੁਣ ਜ਼ਮਾਨਤ ਤੇ ਚੱਲ ਰਹੇ ਸੀ, ਤੁਸੀਂ ਦੱਸਿਆ ਦੋ ਪਰਚੇ ਪਹਿਲਾਂ ਉਸ ਤੇ ਵੀ ਚੱਲ ਰਿਹਾ ਡਕੈਤੀ ਤੇ ਬਾਹਰ ਆਏ ਹੋਏ ਸੀ ਕਿਵੇਂ?
ਜੀ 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 ਇਹ ਹੁਣੇ ਬਾਹਰ ਆਏ ਸੀਗੇ ਜੀ। ਜਿਹੜਾ ਹੈਗਾ ਡਲਕ ਮੁਨੀ, ਇਹ 22/11/24 ਨੂੰ ਬਾਹਰ ਆਇਆ ਤੇ ਅੰਕਿਤ 25/11/24 ਨੂੰ ਬਾਹਰ ਆਇਆ। ਦੋਨੇ ਇਕੱਠੇ ਹੀ ਇਹ ਅੰਦਰ ਸੀ, ਤਾਂ ਹੀ ਮੇਰੇ ਖਿਆਲ 'ਚ ਇਹਨਾਂ ਨੇ ਕੋਈ ਪਲੈਨਿੰਗ ਕੀਤੀ ਕਿ ਬਾਹਰ ਆ ਕੇ।
ਇਹ ਰਹਿਣ ਵਾਲੇ ਪਟਿਆਲੇ ਦੇ?
ਨਹੀਂ ਜੀ, ਇੱਕ ਯੂਪੀ ਦਾ ਰਹਿਣ ਵਾਲਾ ਡਲਕ ਮੁਨੀ ਯੂਪੀ ਦਾ ਰਹਿਣ ਵਾਲਾ ਹੈ ਔਰ ਅੰਕਿਤ ਹੈਗਾ ਜਿਹੜਾ ਉਹ ਪਟਿਆਲੇ ਬਖਸ਼ੀਵਾਲਾ ਥਾਣੇ ਦਾ ਰਹਿਣ ਵਾਲਾ ਹੈ।